ਉਹ ਕੁੜੀ ਇੰਨੀ ਖੂਬਸੂਰਤ ਹੈ, ਉਹ ਕੁੜੀ ਇੰਨੀ ਖੂਬਸੂਰਤ ਹੈ, ਯੁੱਗ ਪਲਟ ਦੇਣ ਦਾ ਮਹੂਰਤ ਹੈ। ਉਹ ਕੁੜੀ ਇੰਨੀ ਖੂਬਸੂਰਤ ਹੈ, ਯੁੱਗ ਪਲਟ ਦੇਣ ਦਾ ਮਹੂਰਤ ਹੈ ਕਿ ਉਸ ਦੀਆਂ ਅੱਖਾਂ ਚੋਂ ਆਜ਼ਾਨ ਸੁਣੋ, ਉਸ ਦੀਆਂ ਅੱਖਾਂ ਚੋਂ ਆਜ਼ਾਨ ਸੁਣੋ, ਉਸ ਦੇ ਅੱਲਾ ਦੀ ਸੁਰਖ ਰੰਗਤ ਹੈ। ਕਿ ਜ਼ਿੰਦਗੀ ਜਿਉਣ ਦਾ ਹੀ ਨਾਮ ਨਹੀਂ, ਜ਼ਿੰਦਗੀ ਜਿਉਣ ਦਾ ਹੀ ਨਾਮ ਨਹੀਂ, ਇਹ ਮਰਨ ਦੀ ਵੀ ਇੱਕ ਲਿਆਕਤ ਹੈ। ਜ਼ਿੰਦਗੀ ਜਿਉਣ ਦਾ ਹੀ ਨਾਮ ਨਹੀਂ, ਇਹ ਮਰਨ ਦੀ ਵੀ ਇੱਕ ਲਿਆਕਤ ਹੈ। ਕਿ ਮੈਨੂੰ ਕਰ ਦੇ ਮੇਰੇ ਹਵਾਲੇ ਤੂੰ, ਮੈਨੂੰ ਕਰ ਦੇ ਮੇਰੇ ਹਵਾਲੇ ਤੂੰ, ਮੇਰੇ ਸਿਰ ਦੀ ਕਿਤੇ ਜ਼ਰੂਰਤ ਹੈ। ਬਹੁਤ ਸ਼ੁਕਰੀਆ। ਤੇ ਇੱਕ ਦੋ ਚਾਰ ਗਜ਼ਲਾਂ ਦੇ ਦੋ ਦੋ ਚਾਰ ਚਾਰ ਸ਼ੇਰ ਤੁਹਾਡੇ ਨਾਲ ਸਾਂਝੇ ਕਰਨੇ ਨੇ। ਸੋ ਨਵੀਂ ਗਜ਼ਲ ਹੈ ਕਿ ਦੁੱਖਾਂ ਦੇ ਵੀ ਆਪਣੇ ਨਖਰੇ ਦੇਖੇ ਨੇ, ਦੁੱਖਾਂ ਦੇ ਵੀ ਆਪਣੇ ਨਖਰੇ ਦੇਖੇ ਨੇ, ਭਾਰੀ ਪਰਬਤ ਪਲਕੀਂ ਲਟਕੇ ਦੇਖੇ ਨੇ। ਦੁੱਖਾਂ ਦੇ ਵੀ ਆਪਣੇ ਨਖਰੇ ਦੇਖੇ ਨੇ, ਭਾਰੀ ਪਰਬਤ ਪਲਕੀਂ ਲਟਕੇ ਦੇਖੇ ਨੇ। ਔਰ ਜਿੱਦਾਂ ਕੋਈ ਵਾਹਣ ਲੰਘੇ ਬੰਦੇ ਤੋਂ, ਜਿੱਦਾਂ ਕੋਈ ਵਾਹਣ ਲੰਘੇ ਬੰਦੇ ਤੋਂ, ਇੱਦਾਂ ਵੀ ਕੁਝ ਵਕਤ ਗੁਜ਼ਰਦੇ ਦੇਖੇ ਨੇ। ਜਿੱਦਾਂ ਕੋਈ ਵਾਹਣ ਲੰਘੇ ਬੰਦੇ ਤੋਂ, ਇੱਦਾਂ ਵੀ ਕੁਝ ਵਕਤ ਗੁਜ਼ਰਦੇ ਦੇਖੇ ਨੇ। ਕਿ ਨਜ਼ਰਾਂ ਤੋਂ ਗਿਰਦੇ ਤਾਂ ਸੁਣਦੇ ਆਏ ਸਾਂ, ਨਜ਼ਰਾਂ ਤੋਂ ਗਿਰਦੇ ਤਾਂ ਸੁਣਦੇ ਆਏ ਸਾਂ, ਬੰਦੇ ਆਪਣੇ ਕੱਦ ਤੋਂ ਡਿੱਗਦੇ ਦੇਖੇ ਨੇ। ਬਹੁਤ ਸ਼ੁਕਰੀਆ। ਕਿ ਨਜ਼ਰਾਂ ਤੋਂ ਗਿਰਦੇ ਤਾਂ ਸੁਣਦੇ ਆਏ ਸਾਂ, ਬੰਦੇ ਆਪਣੇ ਕੱਦ ਤੋਂ ਡਿੱਗਦੇ ਦੇਖੇ ਨੇ। ਕਿ ਹੁਣ ਸ਼ੀਸ਼ੇ ਦਾ ਪਾਣੀ ਬਦਲਣ ਵਾਲਾ ਹੈ, ਹੁਣ ਸ਼ੀਸ਼ੇ ਦਾ ਪਾਣੀ ਬਦਲਣ ਵਾਲਾ ਹੈ, ਇਸ ਦੇ ਅੰਦਰ ਬੰਦੇ ਡੁੱਬਦੇ ਦੇਖੇ ਨੇ। ਕਿ ਹੁਣ ਸ਼ੀਸ਼ੇ ਦਾ ਪਾਣੀ ਬਦਲਣ ਵਾਲਾ ਹੈ, ਇਸ ਦੇ ਅੰਦਰ ਬੰਦੇ ਡੁੱਬਦੇ ਦੇਖੇ ਨੇ। ਕਿ ਤਾਜ 'ਚ ਕੋਈ ਜਾਦੂ ਮੰਤਰ ਹੈ ਸ਼ਾਇਦ, ਤਾਜ 'ਚ ਕੋਈ ਜਾਦੂ ਮੰਤਰ ਹੈ ਸ਼ਾਇਦ, ਜਿਸ ਵਿੱਚ ਛੋਟੇ ਸਿਰ ਵੀ ਜਕੜੇ ਦੇਖੇ ਨੇ। ਆਖਰੀ ਸ਼ੇਰ ਹੈ ਇਸ ਗਜ਼ਲ ਦਾ ਕਿ ਇੱਕ ਤਿਤਲੀ ਦੇ ਨਾਜ਼ੁਕ ਸੋਹਲ ਪਰਾਂ ਉੱਤੇ, ਇੱਕ ਤਿਤਲੀ ਦੇ ਨਾਜ਼ੁਕ ਸੋਹਲ ਪਰਾਂ ਉੱਤੇ, ਕਿੰਨੇ ਸਾਰੇ ਅੰਬਰ ਉੱਡਦੇ ਦੇਖੇ ਨੇ।
ਇੱਕ ਤਿਤਲੀ ਦੇ ਨਾਜ਼ੁਕ ਸੋਹਲ ਪਰਾਂ ਉੱਤੇ ਕਿੰਨੇ ਸਾਰੇ ਅੰਬਰ ਉੜਦੇ ਦੇਖੇ ਨੇ। ਸੋ ਮਤਲਾ ਦੇਖਿਓ ਕਿ ਉਹਦੇ ਬਾਰੇ 'ਚ ਉਸੇ ਨਾਲ ਕੀਤੇ ਮਸ਼ਵਰੇ ਅਕਸਰ, ਉਹਦੇ ਬਾਰੇ 'ਚ ਉਸੇ ਨਾਲ ਕੀਤੇ ਮਸ਼ਵਰੇ ਅਕਸਰ, ਕਿ ਰਾਹ ਸੌਖੇ ਨਹੀਂ ਲੱਭਦੇ ਦਿਲਾਂ ਤੱਕ ਜਾਣ ਦੇ ਅਕਸਰ। ਉਹਦੇ ਬਾਰੇ 'ਚ ਉਸੇ ਨਾਲ ਕੀਤੇ ਮਸ਼ਵਰੇ ਅਕਸਰ, ਕਿ ਰਾਹ ਸੌਖੇ ਨਹੀਂ ਲੱਭਦੇ ਦਿਲਾਂ ਤੱਕ ਜਾਣ ਦੇ ਅਕਸਰ। ਹੁਣ ਆਪੋ ਆਪਣੀ ਛੱਤ ਤੋਂ ਜੋ ਤੱਕੀਏ ਚੰਨ ਰਾਤਾਂ ਨੂੰ, ਹੁਣ ਆਪੋ ਆਪਣੀ ਛੱਤ ਤੋਂ ਜੋ ਤੱਕੀਏ ਚੰਨ ਰਾਤਾਂ ਨੂੰ, ਬਣੇ ਰਹਿੰਦੇ ਨੇ ਕਈਆਂ ਵਿੱਚ ਕੁਝ ਏਦਾਂ ਰਾਬਤੇ ਅਕਸਰ। ਹੈ ਰੱਬ ਦਾ ਸ਼ੁਕਰ, ਹੈ ਰੱਬ ਦਾ ਸ਼ੁਕਰ ਦੁਨੀਆ ਗੋਲ ਹੈ, ਚੌਰਸ ਤਿਕੋਨੀ ਨਹੀਂ। ਹੈ ਰੱਬ ਦਾ ਸ਼ੁਕਰ ਦੁਨੀਆ ਗੋਲ ਹੈ, ਚੌਰਸ ਤਿਕੋਨੀ ਨਹੀਂ, ਤਦੇ ਵਿਛੜੇ ਹੋਏ ਵੀ ਘੁੰਮ ਘੁਮਾ ਮਿਲਦੇ ਰਹੇ ਅਕਸਰ। ਹੈ ਰੱਬ ਦਾ ਸ਼ੁਕਰ ਦੁਨੀਆ ਗੋਲ ਹੈ, ਚੌਰਸ ਤਿਕੋਨੀ ਨਹੀਂ, ਤਦੇ ਵਿਛੜੇ ਹੋਏ ਵੀ ਘੁੰਮ ਘੁਮਾ ਮਿਲਦੇ ਰਹੇ ਅਕਸਰ। ਔਰ ਬਲਕਾਰ ਕਿ ਮਤਲਬ ਹੈ ਕਿ ਫੁੱਲ ਵਾਂਗ ਖਿੜ ਪਿਆ ਗਮ, ਪਲਿਆ ਜੋ ਨਾਗ ਵਾਂਗੂ। ਕਿ ਫੁੱਲ ਵਾਂਗ ਖਿੜ ਪਿਆ ਗਮ, ਪਲਿਆ ਜੋ ਨਾਗ ਵਾਂਗੂ, ਦਿਲ ਖੁੱਲ ਰਿਹਾ ਹੈ ਮੇਰਾ ਬੱਚੇ ਦੀ ਜਾਗ ਵਾਂਗੂ। ਕਿ ਫੁੱਲ ਵਾਂਗ ਖਿੜ ਪਿਆ ਗਮ, ਪਲਿਆ ਜੋ ਨਾਗ ਵਾਂਗੂ, ਦਿਲ ਖੁੱਲ ਰਿਹਾ ਹੈ ਮੇਰਾ ਬੱਚੇ ਦੀ ਜਾਗ ਵਾਂਗੂ। ਹੈ ਦਾਗਦਾਰ ਸੂਰਜ ਤੇ ਲੀਰੋ ਲੀਰ ਚਾਨਣ, ਹੈ ਦਾਗਦਾਰ ਸੂਰਜ ਤੇ ਲੀਰੋ ਲੀਰ ਚਾਨਣ, ਸਮਿਆਂ ਦਾ ਸੰਖ ਗੂੰਜੇ ਬੇਵਕਤ ਰਾਗ ਵਾਂਗੂ। ਕੁਝ ਉੱਡਣੇ ਸੱਪ ਮਿਲੇ ਸੀ, ਕੁਝ ਉੱਡਣੇ ਸੱਪ ਮਿਲੇ ਸੀ, ਜ਼ਹਿਰਾਂ ਸੀ ਅੱਗ ਜਿਹੀਆਂ। ਕੁਝ ਉੱਡਣੇ ਸੱਪ ਮਿਲੇ ਸੀ, ਜ਼ਹਿਰਾਂ ਸੀ ਅੱਗ ਜਿਹੀਆਂ, ਹੁੰਦਾ ਸੀ ਮੈਂ ਵੀ ਪਹਿਲਾਂ ਚੰਦਨ ਦੇ ਬਾਗ ਵਾਂਗੂ। ਕੁਝ ਉੱਡਣੇ ਸੱਪ ਮਿਲੇ ਸੀ, ਜ਼ਹਿਰਾਂ ਸੀ ਅੱਗ ਜਿਹੀਆਂ, ਹੁੰਦਾ ਸੀ ਮੈਂ ਵੀ ਪਹਿਲਾਂ ਚੰਦਨ ਦੇ ਬਾਗ ਵਾਂਗੂ। ਕਿ ਰਿਸ਼ਤੇ, ਮੁਕਾਮ, ਖੁਸ਼ੀਆਂ, ਦੁੱਖਾਂ ਡਰਾਂ ਨੂੰ ਲੰਘ ਕੇ, ਰਿਸ਼ਤੇ, ਮੁਕਾਮ, ਖੁਸ਼ੀਆਂ, ਦੁੱਖਾਂ ਡਰਾਂ ਨੂੰ ਲੰਘ ਕੇ, ਮੈਂ ਲੱਭਿਆ ਹੈ ਖੁਦ ਨੂੰ ਆਪਣੇ ਸੁਰਾਗ ਵਾਂਗੂ।
ਮੈਂ ਲੱਭਿਆ ਹੈ ਖੁਦ ਨੂੰ ਆਪਣੇ ਸੁਰਾਗ ਵਾਂਗੂੰ, ਕਿ ਇੱਕ ਉਮਰ ਤੱਕ ਮੈਂ ਆਪਣੇ ਫਿਰ ਆਪ ਵੈਣ ਪਾਏ। ਇੱਕ ਉਮਰ ਤੱਕ ਮੈਂ ਆਪਣੇ ਫਿਰ ਆਪ ਵੈਣ ਪਾਏ, ਇੱਕ ਸ਼ਾਮ ਉਸਨੇ ਗਾਇਆ ਮੈਨੂੰ ਸੁਹਾਗ ਵਾਂਗੂੰ। ਬਹੁਤ ਸ਼ੁਕਰੀਆ। ਕਿ ਇੱਕ ਉਮਰ ਤੱਕ ਮੈਂ ਆਪਣੇ ਫਿਰ ਆਪ ਵੈਣ ਪਾਏ, ਇੱਕ ਉਮਰ ਤੱਕ ਮੈਂ ਆਪਣੇ ਫਿਰ ਆਪ ਵੈਣ ਪਾਏ, ਇੱਕ ਸ਼ਾਮ ਉਸਨੇ ਗਾਇਆ ਮੈਨੂੰ ਸੁਹਾਗ ਵਾਂਗੂੰ। ਔਰ ਇੱਕ ਗਜ਼ਲ ਆਖਰੀ ਦੇ ਚਾਰ ਪੰਜ ਸ਼ੇਰ ਨੇ ਕਿ ਮਿਟਾਉਣਾ ਖੁਦ ਨੂੰ, ਆਪਣੇ ਆਪ ਦਾ ਵਿਸਥਾਰ ਵੀ ਕਰਨਾ। ਮਿਟਾਉਣਾ ਖੁਦ ਨੂੰ, ਆਪਣੇ ਆਪ ਦਾ ਵਿਸਥਾਰ ਵੀ ਕਰਨਾ, ਤੇ ਰਹਿਣਾ ਦਾਇਰਿਆਂ ਵਿੱਚ ਵੀ ਤੇ ਉਸ ਨੂੰ ਪਿਆਰ ਵੀ ਕਰਨਾ। ਮਿਟਾਉਣਾ ਖੁਦ ਨੂੰ, ਆਪਣੇ ਆਪ ਦਾ ਵਿਸਥਾਰ ਵੀ ਕਰਨਾ, ਤੇ ਰਹਿਣਾ ਦਾਇਰਿਆਂ ਵਿੱਚ ਵੀ ਤੇ ਉਸ ਨੂੰ ਪਿਆਰ ਵੀ ਕਰਨਾ। ਜਿਹਦੇ ਪੱਤਣ ਰਵਾਇਤੀ ਨੇ ਤੇ ਪਾਣੀ ਇਸ਼ਕ ਵਿੱਚ ਭਿੱਜੇ, ਜਿਹਦੇ ਪੱਤਣ ਰਵਾਇਤੀ ਨੇ ਤੇ ਪਾਣੀ ਇਸ਼ਕ ਵਿੱਚ ਭਿੱਜੇ, ਉਹਦੇ ਵਿੱਚ ਡੁੱਬਣਾ ਵੀ ਹੈ ਤੇ ਉਸ ਨੂੰ ਪਾਰ ਵੀ ਕਰਨਾ। ਰਹੇ ਜੇ ਹਾਂ 'ਚ ਹੀ ਇੰਜ ਹਿਲਦੇ ਤਾਂ ਇਹ ਸਿਰ ਨਹੀਂ ਰਹਿਣੇ। ਰਹੇ ਜੇ ਹਾਂ 'ਚ ਹੀ ਇੰਜ ਹਿਲਦੇ ਤਾਂ ਇਹ ਸਿਰ ਨਹੀਂ ਰਹਿਣੇ, ਆ ਜਾਵੇ ਮੇਰਿਆਂ ਲੋਕਾਂ ਨੂੰ ਹੁਣ ਇਨਕਾਰ ਵੀ ਕਰਨਾ। ਕਿ ਰਹੇ ਜੇ ਹਾਂ 'ਚ ਹੀ ਇੰਜ ਹਿਲਦੇ ਤਾਂ ਇਹ ਸਿਰ ਨਹੀਂ ਰਹਿਣੇ, ਆ ਜਾਵੇ ਮੇਰਿਆਂ ਲੋਕਾਂ ਨੂੰ ਹੁਣ ਇਨਕਾਰ ਵੀ ਕਰਨਾ। ਮੇਰੇ ਇਸ ਜ਼ਿਹਨ ਖਾਤਰ ਵੈਦ ਨੇ ਇਉਂ ਸਾਜ਼ਿਸ਼ਾਂ ਰਚਦੇ, ਮੇਰੇ ਇਸ ਜ਼ਿਹਨ ਖਾਤਰ ਵੈਦ ਨੇ ਇਉਂ ਸਾਜ਼ਿਸ਼ਾਂ ਰਚਦੇ, ਦਵਾ ਦਾਰੂ ਵੀ ਕਰਨੀ ਤੇ ਇਹਨੂੰ ਬਿਮਾਰ ਵੀ ਕਰਨਾ। ਆਖਰੀ ਸ਼ੇਰ ਹੈ ਕਿ ਇਹ ਦਿੱਲੀ ਬੇਦਿਲੀ ਹੈ, ਇਹ ਦਿੱਲੀ ਬੇਦਿਲੀ ਹੈ, ਜਿਸ ਦਾ ਮਕਸਦ ਹੈ ਕੁਝ ਇੱਦਾਂ ਦਾ। ਇਹ ਦਿੱਲੀ ਬੇਦਿਲੀ ਹੈ, ਜਿਸ ਦਾ ਮਕਸਦ ਹੈ ਕੁਝ ਇੱਦਾਂ ਦਾ, ਕੋਈ ਵੀ ਵਿਹਲਾ ਨਹੀਂ ਛੱਡਣਾ ਅਤੇ ਬੇਕਾਰ ਵੀ ਕਰਨਾ। ਇਹ ਦਿੱਲੀ ਬੇਦਿਲੀ ਹੈ, ਜਿਸ ਦਾ ਮਕਸਦ ਹੈ ਕੁਝ ਇੱਦਾਂ ਦਾ, ਕੋਈ ਵੀ ਵਿਹਲਾ ਨਹੀਂ ਛੱਡਣਾ ਅਤੇ ਬੇਕਾਰ ਵੀ ਕਰਨਾ। ਮਿਟਾਉਣਾ ਖੁਦ ਨੂੰ, ਆਪਣੇ ਆਪ ਦਾ ਵਿਸਥਾਰ ਵੀ ਕਰਨਾ, ਤੇ ਰਹਿਣਾ ਦਾਇਰਿਆਂ ਵਿੱਚ ਵੀ ਤੇ ਉਸ ਨੂੰ ਪਿਆਰ ਵੀ ਕਰਨਾ। ਬਹੁਤ ਸ਼ੁਕਰੀਆ।